ਗੌਰ ਨਾਲ ਦੇਖ ਲਓ ਇਹਨਾਂ ਬੰਦਿਆਂ ਨੂੰ, ਇਹ ਕਾਂਡ ਕਰਕੇ ਫਰਾਰ ਹੋ ਗਏ ਨੇ ਜਿਨ੍ਹਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦਰਅਸਲ ਇਹ ਆਰੋਪੀ ਇੱਕ ਕਾਰ ਦੇ ਵਿੱਚੋਂ ਲੱਖਾਂ ਦੀ ਨਕਦੀ ਉਡਾ ਕੇ ਲੈ ਗਏ ਨੇ। ਤਾਂ ਗੌਰ ਨਾਲ ਇਹਨਾਂ ਦੀਆਂ ਤਸਵੀਰਾਂ ਦੇਖ ਲਓ। ਇਹ ਮੋਟਰਸਾਈਕਲ ਤੇ ਸਵਾਰ ਉਹ ਦੋ ਲੁਟੇਰੇ ਨੇ ਜੋ ਕਿ ਇੱਕ ਕਾਰ ਦਾ ਸ਼ੀਸ਼ਾ ਭੰਨਦੇ ਨੇ ਤਾਂ ਉਸਦੇ ਅੰਦਰ ਪਈ ਨਕਦੀ ਨੂੰ ਉਡਾ ਕੇ ਲੈ ਜਾਂਦੇ ਨੇ। ਪਹਿਲਾਂ ਇਹ ਤਸਵੀਰ ਦੇਖ ਲਓ ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਪਹਿਲਾਂ ਤਾਂ ਇਹ ਮੋਟਰਸਾਈਕਲ ਦੇ ਉੱਤੇ ਗੇੜੀ ਮਾਰਦੇ ਨੇ ਤਾਂ ਫਿਰ ਮੌਕਾ ਪਾ ਕੇ ਇੱਕ ਲੁਟੇਰਾ ਕਾਰ ਦਾ ਸ਼ੀਸ਼ਾ ਤੋੜ ਦਿੰਦਾ ਹੈ ਤਾਂ ਉਸ ਦੇ ਅੰਦਰ ਪਈ ਨਕਦੀ ਨੂੰ ਉਡਾ ਕੇ ਲੈ ਜਾਂਦਾ ਹੈ। ਤਾਂ ਇਹਨਾਂ ਦੀ ਪੂਰੀ ਹਰਕਤ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਦੱਸ ਦਈਏ ਕਿ ਇਹ ਪੂਰਾ ਮਾਮਲਾ ਬਰਨਾਲਾ ਦਾ ਹੈ, ਜਿੱਥੇ ਇੱਕ ਵਿਅਕਤੀ ਨੇ ਆਪਣੀ ਗੱਡੀ ਦੇ ਵਿੱਚ ਲੱਖਾਂ ਰੁਪਏ ਦੀ ਨਕਦੀ ਰੱਖੀ ਹੋਈ ਸੀ, ਜਿਸ ਤੋਂ ਬਾਅਦ ਇਹ ਲੁਟੇਰੇ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਉਸ ਦੇ ਵਿੱਚੋਂ ਨਕਦੀ ਉਡਾ ਕੇ ਲੈ ਜਾਂਦੇ ਨੇ। ਤਾਂ ਦੱਸ ਦਈਏ ਰਿਪੀਟ ਦੱਸ ਦਈਏ ਕਿ ਇਹ ਬਰਨਾਲਾ ਦੇ ਗੋਬਿੰਦ ਕਲੋਨੀ ਦਾ ਮਾਮਲਾ ਹੈ, ਜਿੱਥੇ ਕਮਿਸ਼ਨ ਏਜੰਟ ਵਜੋਂ ਕੰਮ ਕਰਦੇ ਇੱਕ ਵਿਅਕਤੀ ਦੇ ਨਾਲ ਇਹ ਲੁੱਟ ਹੋਈ ਹੈ, ਜਿਸ ਦੀ ਗੱਡੀ ਦੇ ਵਿੱਚੋਂ ਨਕਦੀ ਉਡਾ ਲਈ ਗਈ ਹੈ। ਦਰਅਸਲ ਇਸ ਵਿਅਕਤੀ ਨੇ ਬੈਂਕ ਤੋਂ ਨਕਦੀ ਕਢਵਾਈ ਸੀ, ਅੱਧੇ ਪੈਸੇ ਉਸਨੇ ਆਪਣੀ ਦੁਕਾਨ 'ਚ ਰੱਖ ਦਿੱਤੇ ਤਾਂ ਅੱਧੇ ਪੈਸੇ ਉਸਨੇ ਆਪਣੀ ਗੱਡੀ ਦੇ ਵਿੱਚ ਰੱਖ ਦਿੱਤੇ। ਤਾਂ ਦੱਸਿਆ ਜਾ ਰਿਹਾ ਕਿ ਪੰਜ ਲੱਖ ਦੇ ਕਰੀਬ ਇਸਨੇ ਨਕਦੀ ਕਢਵਾਈ ਸੀ ਤਾਂ ਉਸ ਦੇ ਵਿੱਚੋਂ ਅੱਧੀ ਰਕਮ ਆਪਣੀ ਦੁਕਾਨ ਦੇ ਵਿੱਚ ਰੱਖ ਦਿੱਤੀ ਤਾਂ ਅੱਧੀ ਰਕਮ ਆਪਣੀ ਕਾਰ ਦੇ ਵਿੱਚ ਰੱਖ ਦਿੱਤੀ। ਤਾਂ ਜਦੋਂ ਬਾਹਰ ਆ ਕੇ ਉਸਨੇ ਦੇਖਿਆ ਤਾਂ ਉਸਦੀ ਕਾਰ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਤਾਂ ਉਸ ਦੇ ਵਿੱਚੋਂ ਨਕਦੀ ਗਾਇਬ ਸੀ। ਜਦੋਂ ਸੀਸੀਟੀਵੀ ਚੈੱਕ ਕੀਤੀ ਗਈ ਤਾਂ ਇਹ ਬੰਦੇ ਨਜ਼ਰ ਆਏ ਜਿਨ੍ਹਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਗੌਰ ਨਾਲ ਇਹਨਾਂ ਦੀਆਂ ਤਸਵੀਰਾਂ ਨੂੰ ਦੇਖ ਲਓ, ਇਹਨਾਂ ਦੀ ਪਹਿਚਾਣ ਕਰ ਲਓ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਕਾਬੂ ਆ ਜਾਣ, ਤਾਂ ਜਿਸ ਵਿਅਕਤੀ ਦੀ ਨਕਦੀ ਲੁੱਟੀ ਗਈ ਹੈ ਉਸ ਨੂੰ ਵਾਪਸ ਮਿਲ ਸਕੇ। ਤਾਂ ਹਾਲਾਂਕਿ ਇਸ ਮਾਮਲੇ ਸੰਬੰਧੀ ਵਿਅਕਤੀ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ, ਤਾਂ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਲਦ ਹੀ ਇਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਇਹ ਜਿਸ ਤਰੀਕੇ ਦੇ ਨਾਲ ਇਹ ਦਿਨ ਦਿਹਾੜੇ ਵਾਰਦਾਤ ਹੋਈ ਹੈ, ਉਸ ਦੇ ਨਾਲ ਸਵਾਲ ਵੀ ਉੱਠ ਖੜੇ ਹੁੰਦੇ ਨੇ। ਤਾਂ ਇਹਨਾਂ ਦੀਆਂ ਤਸਵੀਰਾਂ ਇੱਕ ਵਾਰ ਫੇਰ ਦੇਖ ਲਓ ਕਿਸ ਤਰੀਕੇ ਦੇ ਨਾਲ ਇਹ ਚੋਰੀ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਬੇਖੌਫ ਹੋ ਕੇ ਆਉਂਦੇ ਨੇ। ਮੋਟਰਸਾਈਕਲ ਤੇ ਸਵਾਰ ਨੇ ਦੋ ਵਿਅਕਤੀ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ ਤਾਂ ਪਹਿਲਾਂ ਗੇੜੀ ਮਾਰੀ ਜਾਂਦੀ ਹੈ, ਉਸ ਦੇ ਬਾਅਦ ਇਹ ਮੌਕਾ ਜਿਹਾ ਪਾ ਕੇ ਗੱਡੀ ਦਾ ਸ਼ੀਸ਼ਾ ਤੋੜ ਦਿੰਦੇ ਨੇ ਤਾਂ ਉਸ ਦੇ ਅੰਦਰ ਪਈ ਨਕਦੀ ਨੂੰ ਉਡਾ ਕੇ ਲੈ ਜਾਂਦੇ ਨੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਕਾਬੂ ਆ ਜਾਣ।
ਤਾਂ ਇਹੀ ਕਹਿਣਾ ਚਾਹੁੰਦੇ, ਜਿਹੜਾ ਇਹ ਦਿਨੇ ਘਟਨਾ ਹੋਈ ਹੈ, ਐਸੀਆਂ ਘਟਨਾਵਾਂ ਸ਼ਹਿਰ 'ਚ ਬਹੁਤ ਜ਼ਿਆਦਾ ਹੋ ਰਹੀਆਂ ਨੇ। ਅਸੀਂ ਵਪਾਰੀ ਬੰਦੇ ਹਾਂ ਤੇ ਸਾਡਾ ਮੂਹਰੇ ਕਣਕ ਦਾ ਵੀ ਸੀਜ਼ਨ ਹੈ, ਕਿਸਾਨ ਵੀ ਆਉਣਗੇ, ਬੈਂਕਾਂ ਨਾਲ ਵੀ ਅਸੀਂ ਕੈਸ਼ ਲੈਣਾ ਵੀ ਹੈ, ਦੇਣਾ ਵੀ ਹੈ। ਇਸ ਕਰਕੇ ਅਸੀਂ ਆਪਦੀ ਸੇਫਟੀ ਪੱਖੋਂ ਚਾਹੁੰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਵੀ ਇਸ ਵੱਲ ਪੂਰੇ ਤੋਂ ਪੂਰਾ ਧਿਆਨ ਦੇ ਕੇ ਵੀ ਸਾਡੀ ਸੇਫਟੀ ਕੀਤੀ।
ਅਸੀਂ ਨਾ ਕੋਟਕ ਮਹਿੰਦਰਾ ਬੈਂਕ 'ਚ ਗਿਆ ਸੀ ਮੈਂ ਪੈਸੇ ਕਢਾਉਣ ਪੰਜ ਲੱਖ ਰੁਪਇਆ। ਕੋਟਕ ਮਹਿੰਦਰਾ ਬੈਂਕ 'ਚ ਮੈਂ ਪੰਜ ਲੱਖ ਰੁਪਇਆ ਕਢਾ ਲਿਆ। ਉਹ ਤੋਂ ਬਾਅਦ ਸਾਡੀ ਦੁਕਾਨ ਹੈ ਮੰਡੀ 'ਚ ਇੱਕ ਨੰਬਰ, ਉੱਥੇ ਗਿਆ ਮੈਂ, ਉੱਥੇ ਦੋ ਲੱਖ ਤੀਹ ਹਜ਼ਾਰ ਰੁਪਇਆ ਮੈਂ ਦੇ ਤਾ। ਉਹ ਤੋਂ ਬਾਅਦ ਦੋ ਲੱਖ ਸੱਤਰ ਹਜ਼ਾਰ ਰੁਪਇਆ ਮੈਂ ਝੋਲੇ 'ਚ ਪਾ ਕੇ, ਝੋਲੇ 'ਚ ਪਏ ਸੀ, ਉਹ ਘਰੇ ਲਿਆਇਆ। ਘਰੇ ਲਿਆ ਕੇ ਪੈਸੇ ਮੈਂ ਕਾਰ 'ਚ ਰੱਖ ਤੇ। ਮੈਂ ਸਕੂਟਰੀ ਅੰਦਰ ਲਾਤੀ ਤੇ ਮੈਂ ਦੋ ਮਿੰਟ ਪੰਜ ਮਿੰਟ ਅੰਦਰ ਗਿਆ ਸੀ ਵਾਸ਼ਰੂਮ 'ਚ, ਇੰਨੇ ਨੂੰ ਜਦੋਂ ਬਾ- ਬਾਹਰ ਆਏ ਤਾਂ ਵਾਕਾ ਹੋਇਆ ਪਿਆ ਸੀ। ਉਹ ਸ਼ੀਸ਼ਾ ਤੋੜ ਕੇ ਪੈਸੇ ਲੈ ਗਏ। ਸੀਸੀਟੀਵੀ 'ਚ ਫੁਟੇਜ ਕਲੀਅਰ ਨਹੀਂ ਆਈ, ਫੁਟੇਜ ਤਾਂ ਆਈ ਹੈ ਵੈਸੇ, ਉਹ ਮੋਟਰਸਾਈਕਲ ਹੋਣੀ ਫੁਟੇਜ ਤਾਂ ਆਈ।
ਸੀਸੀਟੀਵੀ ਫੁਟੇਜ ਆਈ ਹੈ ਜੀ।
ਦੋ ਜਣੇ ਆਈ, ਕੋਈ ਨਹੀਂ ਪ੍ਰੋਫੈਸ਼ਨਲ ਬੰਦੇ ਤੋਂ ਲੱਗਦਾ ਸ਼ੱਕ ਕੋਈ ਨਹੀਂ ਕਿਸੇ ਤੇ। ਅਸੀਂ ਤਾਂ ਚਾਹੁੰਦੇ ਸਾਡਾ ਇਨਸਾਫ ਕੀਤਾ ਜਾਵੇ, ਸਾਡਾ ਇਨਸਾਫ ਕੀਤਾ ਜਾਵੇ, ਸਾਡੇ ਪੈਸੇ ਵਾਪਸ ਦਵਾਈ ਜਾਣ, ਇਹੋ ਜਿਹੇ ਲੋਕਾਂ ਨੂੰ ਫੜਿਆ ਜਾਵੇ ਤਾਂ ਕਿ ਸ਼ਹਿਰ ਦੀ ਗਾਹਾਂ ਤੋਂ ਵੀ।
ਪ੍ਰਸ਼ਾਸਨ ਨੂੰ ਇਹੀ ਦਰਖਾਸਤ ਕਰਨਾ ਚਾਹੂੰਗਾ, ਇਲੈਕਸ਼ਨ ਟਾਈਮ ਚੱਲ ਰਿਹਾ ਹੈਗਾ, ਇਲੈਕਸ਼ਨ ਟਾਈਮ ਹੋਣ ਦੇ ਦੌਰਾਨ ਵਾਧੂ ਫੋਰਸਿਸ ਆਸੇ-ਪਾਸੇ ਲੱਗੀਆਂ ਹੋਈਆਂ ਨੇ, ਚਾਰੋਂ ਪਾਸੇ ਸ਼ਹਿਰ ਨੂੰ ਘੇਰਿਆ ਹੋਇਆ ਫੋਰਸਿਸ ਦੇ ਨਾਲ। ਇਸ ਕਰਕੇ ਅਮਨ ਸ਼ਾਂਤੀ ਸ਼ਹਿਰ 'ਚ ਬਰਕਰਾਰ ਰੱਖਣ ਵਾਸਤੇ, ਲੋਕਾਂ ਨੂੰ ਸੁੱਖ ਦਾ ਸਾਹ ਲੈਣ ਵਾਸਤੇ ਇਹੋ ਜਿਹੇ ਬੰਦਿਆਂ ਤੇ, ਜਿਹੜੇ ਅਣਪਛਾਤੇ ਲੋਕ ਇਹੋ ਜਿਹੇ ਗਲਤ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਛੇਤੀ ਤੋਂ ਛੇਤੀ ਫੜਿਆ ਜਾਣਾ ਚਾਹੀਦਾ ਤਾਂ ਕਿ ਸ਼ਹਿਰ 'ਚ ਅਮਨ ਕਾਨੂੰਨ ਦੀ ਵਿਵਸਥਾ ਸਹੀ ਤਰੀਕੇ ਨਾਲ ਮੇਨਟੇਨ ਕੀਤੀ ਰਹੀ ਜਾ ਸਕੇ। ਹੁਣ ਇਹ ਸ਼ਹਿਰ ਦੇ ਜਿਹੜਾ ਇਹ ਵਾਰਦਾਤ ਕੀਤੀ ਹੈ, ਜਮਾਂ ਸ਼ਹਿਰ ਦਾ ਕਰੀਮ ਏਰੀਆ, ਸ਼ਹਿਰ ਦੇ ਜਮਾਂ ਵਿੱਚ ਪਜੱਗ 'ਚ ਹੈ। ਅਗਰ ਇਸੇ ਏਰੀਆ 'ਚ ਵੀ ਇਹੋ ਜਿਹੀ ਵਾਰਦਾਤਾਂ ਹੋ ਰਹੀਆਂ ਨੇ ਤਾਂ ਆਪਾਂ ਨੂੰ ਜਾਂ ਆਮ ਇਨਸਾਨ ਨੂੰ ਇਹ ਸੋਚਣਾ ਬਹੁਤ ਮਜਬੂਰ ਵਾਲੀ ਗੱਲ ਹੈ ਵੀ ਆਪਾਂ ਕਿੱਥੇ ਸਿਕਿਉਰ ਹੈ, ਕਿੱਥੇ ਨਹੀਂ। ਹੈ ਜੀ, ਹਰ ਇੱਕ ਨੂੰ ਕੈਸ਼ ਦੀ ਦੇਖੋ ਹਿਲਜੁਲ ਹੋਣੀ ਹੈ, ਦੇਖੋ ਜ਼ਿਮੀਂਦਾਰ ਨੇ ਵੀ ਕੈਸ਼ ਲੈਣਾ, ਬੈਂਕਾਂ 'ਚੋਂ ਵੀ ਨਿਕਲਣਾ। ਇਸ ਚੀਜ਼ ਵਾਸਤੇ ਪ੍ਰਸ਼ਾਸਨ ਨੂੰ ਖਾਸ ਧਿਆਨ ਦੇਣਾ ਪਊ, ਖਾਸ ਫੋਰਸਿਸ ਹੋਰ ਇੰਪਲੋਈ ਕਰਨੀਆਂ ਪੈਣਗੀਆਂ ਤਾਂ ਕਿ ਇਸ ਚੀਜ਼ਾਂ ਦੇ ਜਿਹੜੇ ਵਾਰਦਾਤਾਂ ਨੇ ਉਸ 'ਚ ਲੋਕਾਂ ਨੂੰ ਅਮਨ ਸ਼ਾਂਤੀ ਬਰਕਰਾਰ ਰਹਿ ਸਕੇ। ਲੋਕਾਂ ਦੀ ਸਿਹਤ ਦਾ ਵੀ ਧਿਆਨ ਰੱਖਦੇ ਹੋਏ ਇਸ ਚੀਜ਼ 'ਚ ਹੈਲਥ ਪੱਖੋਂ ਵੀ ਕਈ ਵਾਰ ਕੋਈ ਹੋਰ ਵਾਰਦਾਤ ਵੀ ਕਰ ਸਕਦਾ, ਕੋਈ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ। ਸਰਕਾਰ ਨੂੰ ਇਸ ਚੀਜ਼ ਵਾਸਤੇ।
ਇਹ ਜੋ ਵਾਰਦਾਤ ਹੋਈ ਆ, ਕੁਸ਼ਾਲ ਗੋਇਲ ਵਾਸੀ ਗੋਬਿੰਦ ਕਲੋਨੀ, ਗਲੀ ਨੰਬਰ ਇੱਕ ਬਰਨਾਲਾ, ਜਿਨ੍ਹਾਂ ਦਾ ਕਿ ਆੜ੍ਹਤ ਦਾ ਕੰਮ ਹੈ, ਇਹ ਅੱਜ ਦੁਪਹਿਰ ਕਰੀਬ ਇੱਕ ਵਜੇ ਆਪਣੇ ਬੈਂਕ ਤੋਂ ਇਹਨਾਂ ਨੇ ਕਰੀਬ ਪੰਜ ਲੱਖ ਰੁਪਇਆ ਵਿਡਰਾਅ ਕੀਤਾ ਸੀ। ਉਸ ਤੋਂ ਬਾਅਦ ਇਹ ਸਕੂਟੀ ਦੇ ਉੱਤੇ ਆਪਣੀ ਸ਼ਾਇਦ ਜਿਹੜੀ ਆੜ੍ਹਤ ਦੀ ਦੁਕਾਨ ਹੈ ਦਾਣਾ ਮੰਡੀ ਬਰਨਾਲਾ, ਉੱਥੇ ਗਏ। ਉੱਥੇ ਇਹਨਾਂ ਨੇ ਕੁਛ ਪੈਸੇ ਉਹਦੇ ਵਿੱਚੋਂ ਦੋ ਲੱਖ ਸੱਤਰ ਹਜ਼ਾਰ ਰੁਪਇਆ ਇਹਨਾਂ ਨੇ ਆਪਣੀ ਦੁਕਾਨ ਦੇ ਉੱਤੇ ਜਿਹੜਾ ਫੜਾਇਆ ਅਤੇ ਬਾਕੀ ਪੈਸੇ ਲੈ ਕੇ ਇਹ ਸਕੂਟੀ ਦੇ ਉੱਤੇ ਆਪਣੇ ਘਰੇ ਆ ਗਏ। ਉੱਥੋਂ ਇਹਨਾਂ ਨੇ ਉਹ ਜਿਹੜੇ ਪੈਸੇ ਸੀ ਫਰਦਰ ਆਪਣੇ ਕਿਸੇ ਸ਼ੈਲਰ ਦੇ ਉੱਤੇ ਫੜਾਉਣ ਜਾਣਾ ਸੀ। ਇਹਨਾਂ ਦੀ ਗੱਡੀ ਘਰ ਦੇ ਬਾਹਰ ਹੀ ਖੜ੍ਹੀ ਸੀ ਅਤੇ ਕੁਸ਼ਾਲ ਗੋਇਲ ਨੇ ਘਰ ਦੇ ਬਾਹਰ ਹੀ ਰੋਕ ਕੇ ਸਕੂਟੀ ਦੇ ਵਿੱਚੋਂ ਪੈਸੇ ਕੱਢ ਕੇ ਅਤੇ ਆਪਣੀ ਗੱਡੀ ਦੇ ਵਿੱਚ ਉਹ ਪੈਸੇ ਰੱਖ ਦਿੱਤੇ ਸੀ ਅਤੇ ਇਹ ਕੁਛ ਮਿੰਟਾਂ ਵਾਸਤੇ ਹੀ ਆਪਣੇ ਘਰ ਦੇ ਅੰਦਰ ਵਾਸ਼ਰੂਮ ਯੂਜ਼ ਕਰਨ ਲਈ ਗਏ ਸੀ। ਜਦੋਂ ਇਹ ਬਾਹਰ ਆਏ, ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਦੀ ਗੱਡੀ ਦਾ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਸੀ ਅਤੇ ਉਹਦੇ ਵਿੱਚੋਂ ਜਿਹੜੇ ਪੈਸੇ ਮਿਸਿੰਗ ਸੀਗੇ।
ਤੁਰੰਤ ਜਿਹੜਾ ਜਦੋਂ ਸੂਚਨਾ ਮਿਲਣ ਦੇ ਉੱਤੇ ਸਾਡੀਆਂ ਸਾਰੀਆਂ ਪੁਲਿਸ ਟੀਮਾਂ ਉੱਥੇ ਥਾਣਾ ਸਿਟੀ ਵਨ ਬਰਨਾਲਾ ਤੋਂ, ਸੀ ਆਈ ਏ ਤੋਂ ਟੀਮਾਂ ਉੱਥੇ ਪਹੁੰਚ ਗਈਆਂ ਤੇ ਜਿਹੜੀ ਸੀਸੀਟੀਵੀ ਫੁਟੇਜ ਚੈੱਕ ਕਰਨ ਤੇ ਇਹ ਪਾਇਆ ਗਿਆ ਕਿ ਦੋ ਅਨਨੋਨ ਜਿਹੜੇ ਪਰਸਨ ਹੈ, ਉਹ ਇੱਕ ਮੋਟਰਸਾਈਕਲ ਦੇ ਉੱਤੇ, ਜੋ ਕਿ ਪਹਿਲਾਂ ਤੋਂ ਹੀ ਉੱਥੇ ਤਾਕ ਲਾ ਕੇ ਨੇੜੇ ਤੇੜੇ ਹੈਗੇ ਸੀ, ਉਹਨਾਂ ਨੇ ਜਦੋਂ ਕੁਸ਼ਾਲ ਗੋਇਲ ਨੇ ਆ ਕੇ ਆਪਣਾ ਪੈਸਿਆਂ ਦਾ ਬੈਗ ਗੱਡੀ ਦੇ ਵਿੱਚ ਰੱਖਿਆ ਤੇ ਘਰ ਦੇ ਅੰਦਰ ਗਏ, ਉਹਨਾਂ ਨੇ ਤੁਰੰਤ ਉੱਥੇ ਕੋਲ ਦੀ ਮੋਟਰਸਾਈਕਲ ਤੇ ਆ ਕੇ ਗੱਡੀ ਦਾ ਸ਼ੀਸ਼ਾ ਭੰਨ ਕੇ ਤੇ ਉਹਦੇ ਵਿੱਚੋਂ ਕੈਸ਼ ਜਿਹੜਾ ਲੈ ਕੇ ਫਰਾਰ ਹੋ ਗਏ। ਸੋ ਇਸ ਦੇ ਉੱਤੇ ਕੁਸ਼ਾਲ ਗੋਇਲ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਥਾਣਾ ਸਿਟੀ ਵਨ ਬਰਨਾਲਾ ਵਿਖੇ ਅਧੀਨ ਧਾਰਾ ਤਿੰਨ ਸੌ ਉਣਾਸੀ ਤੇ ਚੌਂਤੀ ਆਈ ਪੀ ਸੀ ਦਰਜ ਕੀਤਾ ਜਾ ਰਿਹਾ। ਵੱਖ-ਵੱਖ ਟੀਮਾਂ ਥਾਣਾ ਸਿਟੀ ਬਰਨਾਲਾ ਦੀਆਂ, ਸੀ ਆਈ ਏ ਸਟਾਫ ਦੀਆਂ ਬਣਾ ਕੇ ਗੋਬਿੰਦ ਕਲੋਨੀ ਤੋਂ ਫਰਦਰ ਜਿਹੜਾ ਰੂਟ ਬਣਦਾ ਹੈ, ਸਾਰੀਆਂ ਸੀਸੀਟੀਵੀ ਫੁਟੇਜ ਨੂੰ ਚੈੱਕ ਕੀਤਾ ਜਾ ਰਿਹਾ ਤੇ ਜਲਦੀ ਹੀ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕਰਕੇ ਗ੍ਰਿਫਤਾਰ ਕਰ ਲਿਆ ਜਾਏਗਾ।